पीएम मोदी ਇਕ ਵਾਰ ਫਿਰ ਸਭ ਤੋਂ ਮਸ਼ਹੂਰ ਗਲੋਬਲ ਨੇਤਾਵਾਂ ਦੀ ਸੂਚੀ ਵਿੱਚ ਸਿਖਰ ਤੇ ਦੇਖੋ ਚੋਟੀ ਦੇ ਨੇਤਾਵਾਂ ਦੀ ਸੂਚੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਕ ਵਾਰ ਫਿਰ ਦੁਨੀਆ ਭਰ ਦੇ ਸਭ ਤੋਂ ਹਰਮਨ ਪਿਆਰੇ ਨੇਤਾ ਬਣ ਕੇ ਉੱਭਰੇ ਹਨ ਉਹਨਾਂ ਨੇ ਅਮਰੀਕੀ ਰਾਸ਼ਟਰਪਤੀ ਜੋ ਬਿਲੇਨ ਅਤੇ ਬ੍ਰਿਟੇਨ ਦੇ ਨਵੇਂ ਨਿਯੁਕਤ ਪ੍ਰਧਾਨ ਮੰਤਰੀ ਕੀਰ ਸਟਾਰਮਰ ਨੂੰ ਪਿੱਛੇ ਛੱਡ ਦਿੱਤਾ ਹੈ ਤਾਜ਼ਾ ਦਰਜਾਬੰਦੀ ਗਲੋਬਲ ਲੀਡਰਾਂ ਦੇ ਵੱਡੇ ਫੈਸਲਿਆਂ ਤੇ ਨਜ਼ਰ ਰੱਖਣ ਵਾਲੀ ਇੱਕ ਗਲੋਬਲ ਫੈਸਲਾ ਲੈਣ ਵਾਲੀ ਖੁਫੀਆ ਫਰਮ ਮਾਰਨਿੰਗ ਕੰਸਲਟ ਦੁਆਰਾ ਜਾਰੀ ਕੀਤੀ ਗਈ ਸੀ ਸਿੱਖ ਨੇ ਵਿਕਰਮ ਮਜੀਠੀਆ ਨੂੰ ਮੁੜ ਭੇਜਿਆ ਸੰਮਨ 8 ਅਗਸਤ ਨੂੰ ਪੇਸ਼ ਹੋਣ ਲਈ ਕਿਹਾ ਵਿਕਰਮ ਮਜੀਠੀਆ ਨੂੰ ਸਿੱਖ ਵੱਲੋਂ ਮੁੜ ਸੰਮਨ ਭੇਜੇ ਗਏ ਹਨ ਇਸ ਤੋਂ ਪਹਿਲਾਂ ਵੀ ਐਸਆਈਟੀ ਵੱਲੋਂ ਵਿਕਰਮ ਸਿੰਘ ਮਜੀਠੀਆ ਨੂੰ ਸੰਮਨ ਭੇਜੇ ਗਏ ਸੀ ਇਸ ਤੋਂ ਪਹਿਲਾਂ ਵੀ ਐਸਆਈਟੀ ਵੱਲੋਂ ਵਿਕਰਮ ਸਿੰਘ ਮਜੀਠੀਆ ਨੂੰ ਸੰਮਨ ਭੇਜੇ ਗਏ ਸੀ ਚੰਡੀਗੜ੍ਹ ਅਦਾਲਤ ਚ ਪੇਸ਼ ਹੋਣ ਕਾਰਨ ਐਸਆਈਟੀ ਸਾਹਮਣੇ ਪੇਸ਼ ਨਹੀਂ ਹੋਏ ਸਨ ਜਿਸ ਕਰਕੇ ਉਹਨਾਂ ਨੇ ਚਿੱਠੀ ਲਿਖ ਕੇ ਨਾ ਪੇਸ਼ ਹੋਣ ਦਾ ਕਾਰਨ ਦੱਸਿਆ ਸੀ ਅਨਾਜ ਵਿਕੋਆਟੋ ਆਈ ਦੇ ਟੈਂਡਰ ਘੁਟਾਲਾ ਸੋਨੇ ਦੇ ਸਿੱਕੇ ਤੇ ਬਿਸਕੁਟਾਂ ਦੀ ਐਂਟਰੀ ਸਸ ਦੇ ਖਾਤੇ ਚੋਂ ਲੈਣ ਦੇਣ ਚ ਫਸਿਆ ਆਸ਼ੂ ਅਨਾਜ ਵਿਕੋਆਟੋ ਆਈ ਦੇ ਟੈਂਡਰ ਘੁਟਾਲੇ ਵਿੱਚ ਐਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ منی ਲਾਂਡਰਿੰਗ ਇਕੱਠਿਤ ਗ੍ਰਿਫਤਾਰ ਕੀਤੇ ਗਏ ਸਾਬਕਾ ਖੁਰਾਕ ਤੇ ਸਪਲਾਈ ਮੰਤਰੀ ਅਤੇ ਸੀਨੀਅਰ ਕਾਂਗਰਸੀ ਆਗੂ ਭਾਰਤ ਪੋਸ਼ਣ ਆਸ਼ੂ ਦੀਆਂ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਹਨ ਈਡੀਵੀ ਹਲ ਤੱਕ ਦੀ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਆਸ਼ੂ ਦੇ ਪਰਿਵਾਰ ਅਤੇ ਰਿਸ਼ਤੇਦਾਰਾਂ ਦੇ ਖਾਤਿਆਂ ਵਿੱਚ ਲੱਖਾਂ ਰੁਪਏ ਦਾ ਲੈਣ ਦੇਣ ਹੋਇਆ ਹੈ ਇਕ ਹਿੱਲ ਸਤ ਨੂੰ ਮੁਕੰਮਲ ਭਾਰਤ ਬੰਦ ਦਾ ਐਲਾਨ ਸੁਪਰੀਮ ਕੋਰਟ ਦਾ ਫੈਸਲਾ ਹੁੰਦੇ ਹੀ ਮੀਡੀਆ ਚ ਸਿਆਸੀ ਬਿਆਨਬਾਜ਼ੀ ਸ਼ੁਰੂ ਹੋ ਗਈ ਰਿਜ਼ਰਵੇਸ਼ਨ ਦੇ ਖਿਲਾਫ ਕੁਝ ਲੋਕਾਂ ਦਾ ਕਹਿਣਾ ਹੈ ਕਿ ਸੁਪਰੀਮ ਕੋਰਟ ਦਾ ਫੈਸਲਾ ਦੇਰ ਨਾਲ ਆਇਆ ਹੈ ਪਰ ਸਹੀ ਹੈ ਉਸ ਦਾ ਕਹਿਣਾ ਹੈ ਕਿ ਇਹ ਰੱਖਵੇ ਕਰਨ ਦੀ ਜੜ ਕੁੱਟਣ ਦੀ ਸ਼ੁਰੂਆਤ ਹੈ ਅਜਿਹੇ ਲੋਕਾਂ ਦਾ ਕਹਿਣਾ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਰੱਖਵੇਕਰਨ ਤੇ ਸਿੱਧਾ ਹਮਲਾ ਕਰਨ ਦੀ ਬਜਾਏ ਸੁਪਰੀਮ ਕੋਰਟ ਰਾਹੀਂ ਵੱਡਾ ਚੱਟਕਾ ਦਿੱਤਾ ਹੈ ਪੰਜਾਬ ਨੂੰ ਦੋਹਰਾ ਚਟਕਾ ਸੀਐਮ ਮਾਨ ਮਦਰੋ ਸਪੀਕਰ ਕੁਲਤਾਰ ਸਿੰਘ ਸੰਧਵਾ ਦੀ ਵੀ ਵਿਦੇਸ਼ ਯਾਤਰਾ ਨੂੰ ਨਹੀਂ ਦਿੱਤੀ ਮਨਜ਼ੂਰੀ ਇੱਕ ਪਾਸੇ ਜਿੱਥੇ ਕੇਂਦਰ ਸਰਕਾਰ ਨੇ ਪੰਜਾਬ ਦੇ ਸੀਐਮ ਭਗਵੰਤ ਮਾਨ ਨੂੰ ਪੈरिस ਜਾਣ ਦੀ ਇਜਾਜ਼ਤ ਨਹੀਂ ਦਿੱਤੀ ਉੱਥੇ ਹੀ ਹੁਣ ਉਹਨਾਂ ਨੇ ਪੰਜਾਬ ਦੇ ਸਪੀਕਰ ਕੁਲਤਾਰ ਸਿੰਘ ਸੰਧਵਾ ਨੂੰ ਵੀ ਕੇਂਦਰ ਸਰਕਾਰ ਨੇ ਵਿਦੇਸ਼ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਹੈ ਦੱਸ ਦਈਏ ਕਿ ਪੰਜਾਬ ਦੇ ਸਪੀਕਰ ਕੁਲਤਾਰ ਸਿੰਘ ਸੰਧਵਾ ਨੇ ਅਮਰੀਕਾ ਜਾਣਾ ਸੀ ਜਿੱਥੇ ਜਾਣ ਦੇ ਲਈ ਉਹਨਾਂ ਨੂੰ ਇਜਾਜ਼ਤ ਨਹੀਂ ਮਿਲੀ ਪੰਜਾਬੀਆਂ ਦੀ ਪਹਿਲੀ ਪਸੰਦ ਬਣਿਆ ਕੈਨੇਡਾ ਪੱਕੇ ਤੌਰ ਤੇ ਵਸਣ ਲਈ ਅਖਤਿਆਰ ਕਰ ਰਹੇ ਇਹ ਰਾ ਅਮਰੀਕਾ ਯੂ ਕੇ ਨਾਲੋਂ ਕੈਨੇਡਾ ਪੰਜਾਬੀਆਂ ਦੀ ਪਹਿਲੀ ਪਸੰਦ ਬਣਦਾ ਜਾ ਰਿਹਾ ਹੈ ਕੈਨੇਡਾ ਚ ਪ੍ਰਵਾਸੀਆਂ ਦੀ ਗਿਣਤੀ ਲਗਾਤਾਰ ਵਧ ਰਹੀ ਹੈ ਇਸ ਦੇ ਨਾਲ ਹੀ ਕੈਨੇਡਾ ਚ ਅਸਾਈਲਮ ਮੰਗਣ ਵਾਲਿਆਂ ਦੀ ਗਿਣਤੀ 186000 ਤੇ ਪੁੱਜ ਗਈ ਹੈ ਅਤੇ ਹਾਲ ਹੀ ਵਿੱਚ 10000 ਪੰਜਾਬੀਆਂ ਨੇ ਕੈਨੇਡਾ ਵਿੱਚ ਪਨਾਹ ਮੰਗੀ

ਫਾਜ਼ਿਲਕਾ ਮੁਕਤਸਰ ਬਠਿੰਡਾ ਤੇ ਮਾਨਸਾ ਵਿੱਚ ਵੀ ਮੀਂਹ ਪੈਣ ਦੀ ਸੰਭਾਵਨਾ ਹੈ ਇੱਕ ਅੰਸ਼ਤੋਂ ਮਾਨਸੂਨ ਮੌਣਸੂਨ ਸਥ ਹੋ ਗਿਆ ਸੀ ਅਤੇ 6 ਅਗਸਤ ਨੂੰ ਐਕਟਿਵ ਹੋਣ ਦੀ ਸੰਭਾਵਨਾ ਹੈ ਮੰਗਲਵਾਰ ਨੂੰ ਇੱਕ ਵਾਰ ਫਿਰ ਚੰਗੀ ਬਾਰਿਸ਼ ਹੋਣ ਦੀ ਸੰਭਾਵਨਾ ਹੈ ਇਸ ਦੇ ਨਾਲ ਹੀ ਪੰਜਾਬ ਵਿੱਚ 7 ਅਗਸਤ ਨੂੰ ਇੱਕ ਵਾਰ ਫਿਰ yellow alert ਜਾਰੀ ਕੀਤਾ ਗਿਆ ਹੈ IMD ਤੋਂ ਪ੍ਰਾਪਤ ਅੰਕੜਿਆਂ ਅਨੁਸਾਰ ਅਗਸਤ ਮਹੀਨੇ ਵਿੱਚ ਪੰਜਾਬ ਵਿੱਚ ਚੰਗੀ ਬਾਰਿਸ਼ ਹੋਣ ਦੀ ਸੰਭਾਵਨਾ ਹੈ ਪੰਜਾਬ 'ਚ ਪਿਛਲੇ ਤਿੰਨ ਦਿਨਾਂ 30% ਜ਼ਿਆਦਾ ਬਾਰਿਸ਼ ਹੋਈ ਹੈ ਪਹਿਲੀ ਗੱਲ ਤਾਂ ਜਿਸ ਸਾਫ ਦਾ ਸੀਨੀਅਰ ਲੀਡਰਸ਼ਿਪ ਨੂੰ ਪਾਰਟੀ ਚੋਂ ਕੱਢਣ ਦਾ ਫੈਸਲਾ ਕੀਤਾ ਗਿਆ ਉਹ ਗੈਰ ਵਿਧਾਨਕਾ ਕਿਉਂਕਿ ਕੱਢਣ ਵਾਲੀ ਬਾਡੀ ਸਵਿਧਾਨ ਦੇ ਵਿੱਚ ਕਿਤੇ ਹੈ ਹੀ ਨਹੀਂ ਤੇ ਫਿਰ ਉਹ ਜਿਹੜੀ ਅਨੁਸ਼ਾਸਨੀ ਕਮੇਟੀ ਕਹਿੰਦੇ ਆ ਉਹਨੂੰ ਅਧਿਕਾਰ ਦੇਣ ਵਾਲੀ ਕੋਰ ਕਮੇਟੀ ਵੀ ਵਿਧਾਨ ਚ ਕਿਤੇ ਹੈ ਹੀ ਨਹੀਂ ਤੇ ਜਿਹੜੀਆਂ ਨਾ ਅਧਿਕਾਰ ਦੇਣ ਵਾਲੀ ਬਾਡੀ ਆ ਨਾ ਅਧਿਕਾਰ ਲੈਣ ਵਾਲੀ ਬਾਡੀ ਆ ਫਿਰ ਉਹਦੇ ਕੱਢਣ ਦੇ ਫੈਸਲੇ ਕਿਵੇਂ ਜਾਇਜ਼ ਹੋ ਸਕਦੇ ਨੇ ਔਰ ਇਸੇ ਕਰਕੇ ਜਿਹੜੇ ਪਾਰਟੀ ਦੇ ਸਰਪ੍ਰਸਤ ਨੇ ਸਾਹ ਸੁਦੇਸ਼ ਸਿੰਘ ਢੀਡਸਾ ਹੋਰਾਂ ਨੇ ਇਹਦਾ ਨੋਟਸ ਲੈਂਦਿਆਂ ਉਹ ਉਸ ਫੈਸਲੇ ਨੂੰ ਰੱਦ ਕੀਤਾ ਤੇ ਨਾਲ ਇਹ ਵੀ ਕਿਹਾ ਕਿ ਜਿਹੜੇ ਦਰਨ ਡੈਲੀਗੇਟਸ ਨੇ ਅਸੀਂ ਉਹਨਾਂ ਨੂੰ ਸੱਦਾਂਗੇ ਉਹਨਾਂ ਦੇ ਵਿੱਚ ਸੱਦ ਕੇ ਪਾਰਟੀ ਦੀ ਨਵੀਂ ਉਪਰੇਖਾ ਤਿਆਰ ਕਰਾਂਗੇ ਦਲ ਦੀ ਕਿਉਂਕਿ ਪਾਰਟੀ ਹੁਣ ਹੈਡਲੈਸ ਹੋ ਗਈ ਪਾਰਟੀ ਦੀ ਅਗਵਾਈ ਕਰਨ ਬਾਰੇ ਸਸ ਵੀਰ ਸਿੰਘ ਬਾਦਲਪੁਰਾ ਤੇ ਜੋ ਸਰਸੇ ਵਾਲੇ ਡੇਰੇ ਵਾਲਿਆਂ ਨਾਲ ਸਵੰਤ ਜਗਜਾਹਰ ਹੋਏ ਨੇ ਮਾਲ ਜਿਹੜੇ ਕਿਨ ਚਾਸਮਤੀ ਗਵਾਹ ਜਿਹੜੇ ਨੇ ਉਹਨਾਂ ਨੇ ਜਿਹੜੇ ਲੋਕੇ ਭੇਦ ਉਹ ਪ੍ਰਗਟ ਕੀਤੇ ਨੇ ਉਹਨਾਂ ਤੋਂ ਬਾਅਦ ਤਾਂ ਕੋਈ ਮੇਰਾ ਖਿਆਲ ਕਾਰਨ ਰਹਿਦਾ ਹੀ ਨਹੀਂ ਹੈ ਖਲਾਕੀ ਤੌਰ ਤੇ ਭਾਰਤੀ ਪ੍ਰਧਾਨਗੀ ਦੇ ਬਣਨ ਦਾ ਸਸੂਬੀਸੀ ਬਾਦਲਪੁਰਾ ਨੂੰ ਮਤਲਬ ਉਤੇ ਪੜਦਾ ਫੋਸ਼ੀ ਕਰਨ ਲਈ ਉਹਨੂੰ ਲਕੋਣ ਲਈ ਮਾਲਾ ਕੱਢਣ ਕਢਾਉਂਦਾ ਚੱਕਰ ਚਲਾਤਾ ਤਾਂ ਕਿ ਧਿਆਨ ਲਾਭੇ ਹੋ ਜਾਏ ਲੋਕਾਂ ਦਾ ਔਰ ਫਿਰ ਵੱਡੀ ਹੈਰਾਨੀ ਵਾਲੀ ਗੱਲ ਇਹ ਆ ਇਹ ਡੇਰਾ ਸਰਸੇ ਬੜਿਆਂ ਨਾਲ ਸੰਬੰਧ ਰੱਖਣ ਲਈ ਵਿਚੋਲਗੀ ਕਰਨ ਲਈ ਤਾਲਮੇਲ ਕਰਨ ਲਈ ਚਿੱਠੀਆਂ ਦਾ ਆਦਾਨ ਪ੍ਰਦਾਨ ਕਰਨ ਲਈ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੀ ਵਿਅਕਤੀ ਨੂੰ ਮਰ ਘਰੇ ਬੁਲਾ ਕੇ ਇਹ ਸਾਰਾ ਕੁਝ ਕਾਰਵਾਈ ਕੀਤੀ ਗਈ ਇਹ ਹੋਰ ਵੀ ਹੈਰਾਨੀ ਵਾਲੀ ਗੱਲ ਆ ਫਿਰ ਸਰਸੇਵਾਲਿਆਂ ਦੇ ਵਿਰੋਧ ਦੇ ਵਿੱਚ ਜਿਹੜਾ ਕੇਸ ਪਾਇਆ ਸੀ ਰਜਿੰਦਰ ਸਿੰਘ ਸਿੱਧੂ ਹੋਰਾਂ ਨੇ ਉਹਨੇ ਜਿਹੜਾ ਸੱਚ ਸਾਹਮਣੇ ਕੀਤਾ ਉਹਨੇ ਹੋਰ ਵੀ ਬਹੁਤ ਵੱਡੇ ਹਿਰਦੇ ਬਲੰਦਰ ਤੇ ਦੁਨੀਆ ਭਰ ਦੇ ਨਾਨਕਨਾਮਲੇਵਾ ਲੋਕਾਂ ਦੇ ਮੰਨਾਂ ਦੇ ਵਿੱਚ ਸੋਈ ਸਲਈ ਗੱਲਾਂ ਜਗਜਾਹਰ ਹੋਣ ਤੋਂ ਬਾਅਦ ਕੋਈ ਕਾਰਨ ਨਹੀਂ ਰਿਹਾ ਕਿ ਸਾਸੂ ਗੁਰਦੇਵ ਸਿੰਘ ਬਾਦਲ ਹੋਣੀ ਪੰਥ ਦੀ ਜਥੇਬੰਦੀ ਦੀ ਅਗਵਾਈ ਕਰਨ ਸੋ ਇਸੇ ਕਰਕੇ ਸਾਸੂ ਗੁਰਦੇਵ ਸਿੰਘ ਢੇਡਸਾ ਹੋਰਾਂ ਨੇ ਮਹਿਸੂਸ ਕੀਤਾ ਕਿ ਹੁਣ ਜਨਰਲ ਡੈਲੀਗੇਟਸ ਲਾਇਜ਼ ਨਾ ਪਾਰਟੀ ਦੀ ਨਵੀਂ ਰੂਪਰੇਖਾ ਤਿਆਰ ਨਹੀਂ ਕੀਤੀ ਜਾ ਸਕਦੀ ਸੋ ਇਹ ਇਹ ਤੋਂ ਪੜ ਕੇ ਪੈਸਾ ਸੁਦੇ ਸੀ ਢੀਟ ਸਾਹ ਉਹਨੇ ਪਾਰਟੀ ਚੋਂ ਕਢਤਾ ਬਲ ਆਇਆ ਇਸ ਤਰ੍ਹਾਂ ਕਰ ਰਿਹਾ ਜਿਵੇਂ ਪ੍ਰਾਈਵੇਟ ਲਿਮਟਿਡ ਕੰਪਨੀ ਦਾ ਕੋਈ ਸੀਈਓ ਐਚਐਨ ਲੈਂਦਾ ਆਪਣੇ ਡਾਇਰੈਕਟਰਾਂ ਨੂੰ ਕੁੱਟਣ ਲੱਗਿਆ ਪਾਰਟੀਆਂ ਦੇ ਕਾਨੂੰਨ ਹੁੰਦੇ ਨੇ ਪਾਰਟੀਆਂ ਦਾ ਇੱਕ ਸੰਵਿਧਾਨ ਹੁੰਦਾ ਪਾਰਟੀਆਂ ਦਾ ਸਿਸਟਮ ਹੁੰਦਾ ਪਾਰਟੀ ਵਿੱਚ ਕੰਮ ਕਰਨ ਵਾਲੇ ਲੋਕਾਂ ਦੀ ਕੰਟ੍ਰਿਬਿਊਸ਼ਨ ਹੁੰਦੀ ਐਵੇਂ ਤਾਂ ਉਹਦੇ ਨਹੀਂ ਮਿਲਦੇ ਐਵੇਂ ਤਾਂ ਪਦਵੀਆਂ ਨਹੀਂ ਮਿਲਦੀਆਂ ਸੋ ਇਸ ਕਰਕੇ ਇਹ ਸਾਰਾ ਕੁਝ ਜਦੋਂ ਇੱਕ ਪ੍ਰਾਈਵੇਟ ਲਿਮਟਿਡ ਫਰਮ ਦੀ ਤਰ੍ਹਾਂ ਵਿਵਹਾਰ ਹੋਇਆ ਤਾਂ ਕੁਦਰਤੀ ਤੌਰ ਤੇ ਉਹਦੀ ਵੀ ਚਰਚਾ ਵੱਡੇ ਪੱਧਰ ਤੇ ਚੱਲ ਗਈ ਹਾਂ ਹੁਣ ਅੱਗੇ ਪਾਲਟੀ ਬਣਾਈ ਜਾਏਗੀ ਜਾਂ ਇਕੱਠਾ ਕੀਤਾ ਜਾਏਗਾ ਕੀ ਰੂਪਰੇਖਾ ਦੇ ਦੇਖੋ ਇਹ ਤਾਂ ਜਨਰਲ ਡੈਡੀਕੇਟਸ ਫੈਸਲਾ ਕਰਨਗੇ ਕਿ ਕੀ ਕਰਨਾ ਮਤਲਬ ਇਹ ਜ਼ਰੂਰ ਹੈ ਵੀ ਰੂਪਰੇਖਾ ਨਵੀਂ ਬਣਾਈ ਜਾਏਗੀ ਕਿਉਂਕਿ ਇਹ ਜਿਹੜਾ ਸਿਸਟਮ ਹੁਣ ਪੂਰੀ ਤਰ੍ਹਾਂ ਫੇਲ ਹੋ ਗਿਆ ਤੁਸੀਂ ਅੱਜ ਜੀ ਕਿਸੇ ਚੋਣ ਆ ਰਹੀ ਹੈ ਹੁਣ ਤੁਹਾਡੇ ਵੱਲ ਲੜੀ ਜਾਏਗੀ ਫਿਰ ਉਦਤਿਤ ਤੌਰ ਤੇ ਸ਼ਰਮਣੀ ਅਕਾਲੀ ਦਲ ਪਹਿਲਾਂ ਵੀ ਅਸੀਂ ਵੀ ਜੀਆਂ ਚਾਹਾਂ ਲੜਦਾ ਆਇਆ ਹੁਣ ਵੀ ਅਸੀਂ ਲੜਾਂਗੇ ਸਾਡੀ ਕੋਸ਼ਿਸ਼ ਹੋਏਗੀ ਸਾਡੀ ਅੱਜ ਵੀ ਇਹ ਯਤਨਾਂ ਸਾਡਾ ਅੱਜ ਵੀ ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ ਕਿ ਸ਼ਰਮਣੀ ਅਕਾਲੀ ਦਲ ਨੂੰ ਇੰਟੈਕਟ ਰੱਖਿਆ ਜਾਵੇ ਸ਼ਰਮਣੀ ਅਕਾਲੀ ਦਲ ਨੂੰ ਕੇਰੂ ਕੇਰੂ ਨਾ ਕੀਤਾ ਜਾਵੇ ਸ਼ਰਮਣੀ ਅਕਾਲੀ ਦਲ ਦੀ ਗਵਾਈ ਐਸੇ ਹੱਥਾਂ ਵਿੱਚ ਲੈ ਲਈ ਜਾਵੇ ਜਿਹੀ ਜੀ ਲੋਕਾਂ ਕਾਲੀ ਲੀਡਰਸ਼ਿਪ ਚਾਹੁੰਦੇ ਨੇ ਜਿਹੀ ਜੀ ਲੋਕਾਂ ਦੀ ਅਕਾਲੀ ਲੀਡਰਸ਼ਿਪ ਤੇ ਤਵਕਕਾਂ ਜਿਹੜਾ ਜੇ ਲੋਕ ਮਹਿਸੂਸ ਕਰਦਣੇ ਕਿ ਅਕਾਲੀਆਂ ਦਾ ਪ੍ਰਧਾਨ ਕਿਹੋ ਜਿਹਾ ਹੋਵੇ ਉਹਦਾ ਪਹਿਰਾਵਾ ਕਿਹੋ ਜਿਹਾ ਹੋਵੇ ਉਹਦਾ ਚ ਨੇ ਕਿੰਨੀ ਹੋਵੇ ਮਤਲਬ ਇੱਥੋਂ ਤੱਕ ਕਈ ਵਾਰੀ ਤਾਂ ਟਿਕਟਾਂ ਦੇਣ ਵਾਲੇ ਆਉਦੇ ਦਾਰੀਆਂ ਦੇਣ ਵਾਲੇ ਪਰਫਾਰਮਰ ਵੀ ਪਰ ਆ ਜਾਂਦੇ ਸੀ ਕਿਤੋਂ ਕਿੰਨੀ ਜੇਲ ਕੱਟੀ ਆ ਕਿੰਨਾ ਨੁਕਸਾਨ ਉਠਾਇਆ ਪਾਰਟੀ ਦੇ ਸੰਘਰਸ਼ਾਂ ਦੇ ਵਿੱਚ ਤੇ ਹੁਣ ਜਦੋਂ ਇਹ ਸਾਰਾ ਕੁਝ ਬਦਲ ਗਿਆ ਤਾਂ ਫਿਰ ਲੋਕ ਵੀ ਬਦਲ ਗਏ ਨਹੀਂ ਤਾਂ ਲੋਕ ਤਾਂ ਨਾਲ ਦੇਖ ਤੱਕ ਜਾਂਦੇ ਸੀ ਅਕਾਲੀ ਦਲ ਦੇ ਹਕੂਮਤ ਤੇ ਤੇ ਹੁਣ ਲੋਕ ਇੱਕ ਬਟਨ ਦਬਾਉਣ ਤੱਕ ਤਿਆਰ ਨਹੀਂ ਹੈ ਅਕਾਲੀ ਦਲ ਦੇ ਕਹਿੰਦੇ ਸੋ ਇਸ ਲਈ ਲੋਕਾਂ ਨੇ ਫਿਰ ਮੂਡ ਤਾਂ ਹੀ ਬਦਲਿਆ ਜਦੋਂ ਉਹਨਾਂ ਦੀ ਆਸ ਦੇ ਮੁਤਾਬਕ ਨਹੀਂ ਉਤਰੀ ਲੀਡਰਸ਼ਿਪ ਜਿਸ ਤਰੀਕੇ ਸੇ ਆਪ ਲੋਕ ਨੇ ਸਵਾਲ ਖੜੇ ਕੀਏ ਨਾਗਪੁਰ ਮਿਸ਼ਨ ਕਹਾ ਜਾ ਰਿਹਾ ਹੈ ਇਸ ਨੂੰ ਕੀ ਕ देखो जबो तब वजीरिया लंदे सी सीनियर लीडरशिप नु परे ਧੱਕੇ ਉਦੋਂ ਨਾਲ ਪਰਮਿਸ਼ਨ ਨਹੀਂ ਸੀ ਅਜ ਜਦੋਂ ਖੇਤੀ ਸਬੰਧੀ ਕਾਲੇ ਕਾਨੂੰਨ ਬਣੇ ਪਾਰਟੀ ਨੇ ਫੈਸਲਾ ਕੀਤਾ ਇਹਦਾ ਵਿਰੋਧ ਕਰਨਾ ਤੇ ਇਹਨਾਂ ਨੇ ਉਹਦੇ ਸਪੋਰਟ ਕੀਤੀ ਮਤਲਬ ਸਪੋਰਟ ਆਪੇ ਨਹੀਂ ਕੀਤੀ ਬਲਕੇ ਨਾਲ ਬਾਦਲ ਦਾ ਤੋਂ ਵੀ ਕਰਾਤੀ ਤੇ ਉਦੋਂ ਨਾਲ ਪਰਮਿਸ਼ਨ ਨਹੀਂ ਸੀ ਸੋ ਇਹ ਗੱਲਾਂ ਜਿਹੜੀਆਂ ਮਤਲਬ ਜੇ ਅਸੀਂ ਕਹਿੰਨੇ ਆ ਵੀ ਪਾਰਟੀ ਨੂੰ ਇੰਟੈਕਟ ਰੱਖੋ ਪਾਰਟੀ ਨੂੰ ਖੜਾਓ ਨਾ ਪਾਰਟੀ ਦੇ ਵਿੱਚ ਅਕਾਲੀ ਸੋਚ ਵਾਲੇ ਕੁਰਬਾਨੀਆਂ ਵਾਲੇ ਸੰਘਰਸ਼ਾਂ ਵਿੱਚ ਕੰਟ੍ਰਿਬਿਊਟ ਕਰਨ ਵਾਲੇ ਲੋਕਾਂ ਨੂੰ ਲਿਆਓ ਤੇ ਝੁੰਦਾ ਕਮੇਟੀ ਦੀ ਸਿਫਾਰਸ਼ ਮੰਨ ਕੇ ਪਾਰਸਾ ਸੁਵੀਸੀ ਬਾਦਲ ਹੋਣੀ ਤਿਆਗ ਦਿਖਾਉਣਾ ਲਾਂਬੇ ਹੋਣ ਤਾਂ ਕਿ ਪਾਰਟੀ ਮੋੜ ਸਰਜੀਤ ਹੋ ਸਕੇ ਜੋ ਲੋਕ ਚਾਹੁੰਦੇ ਨੇ ਲੋਕਾਂ ਦੀ ਭਾਵਨਾ ਤਾਂ ਉਹਨੂੰ ਫਿਰ ਇਹ ਕਹਿ ਰਹੇ ਨੇ ਜੀ ਨਾਗਪੁਰ ਦੀ ਸਾਂਸਦ ਸਾਹਿਬ ਜੀ ਭਾਜਪੀ ਦੀ ਸਾਂਸਦ ਜੀ ਜੇ ਤੁਹਾਨੂੰ ਆਪ ਨਾਗਪੁਰ ਤੋਂ ਫਾਇਦਾ ਹੋਇਆ ਤਾਂ ਉਹਨੂੰ ਕਿਤੇ ਉਹਨੂੰ ਨਾਗਪੁਰ ਭਰਾਇਨੇ ਕਰਕੇ ਦਿੱਤੇ ਸੀ ਜਾਂ ਨਾਗਪੁਰ ਭਰਾਇਨੇ ਭੇਜਿਆ ਸੀ ਇਹਨੂੰ ਜਿਹੜਾ ਪ੍ਰਦੀਪ ਕੁਮਾਰ ਇਹ ਨਾਗਪੁਰ ਭਰਾਇਨੇ ਸਾਂਸਦ ਸੁਵੀਸੀ ਬਾਦਲ ਹੋਣ ਦੇ ਘਰੇ ਭੇਜਿਆ ਸੀ ਮਤਲਬ ਬੇਤੋਲਾ ਬਣਾਉਣ ਲਈ